ਹੋਰ ਵਧਾਇਆ। ਬਹੁਤ 15 ਸਰਕੂਲਰ ਹੋਏ ਆ। ਜਿਹੜੀ ਸਰਕਾਰ ਨੇ ਸਾਡਾ ਮਹਿੰਗਾਈ ਭੱਤਾ, ਸਾਡੇ ਤੇ ਜਿਹੜਾ 17/7/20 ਵਾਲਾ ਪੱਤਰ ਮੜ੍ਹਿਆ ਸਾਡੇ ਨਵੇਂ ਨੌਜਵਾਨਾਂ ਤੇ, ਪੁਰਾਣੀ ਪੈਨਸ਼ਨ ਸਕੀਮ ਹੋਵੇ, ਮਿਡ ਡੇ ਮੀਲ ਹੋਣ। ਮੁਖੀ ਭਗਵੰਤ ਸਿੰਘ ਮਾਨ ਦੇ ਵਿਧਾਨ ਸਭਾ ਹਲਕੇ ਦੇ ਵਿੱਚ ਆਪਣੀ ਆਵਾਜ਼ ਬੁਲੰਦ ਕਰਨ ਲਈ ਪਹੁੰਚੇ ਮੇਰੇ ਭੈਣੋ ਤੇ ਭਰਾਓ, ਇਹ ਸਭ ਤੋਂ ਨਖਿੱਧ ਸਰਕਾਰ ਆ ਜਿਹਨੂੰ ਲੋਕਾਂ ਨੇ ਅੱਡੀਆਂ ਚੁੱਕ ਕੇ ਚੁਣਿਆ। ਇਹ ਸਰਕਾਰ ਜਿਹੜੀ ਆ ਏਡੀ ਢੀਠ ਆ ਕਿ ਕੋਈ ਵਿਉਂਤਬੰਦੀ ਕਰਨੀ ਪਊਗੀ। ਸਾਡੇ ਜਿਹੜੇ ਮਸਲੇ ਆ ਬਹੁਤ ਮਹੱਤਵਪੂਰਨ ਆ। ਸਾਡਾ ਮਹਿੰਗਾਈ ਭੱਤਾ, ਸਾਡੇ ਤੇ ਜਿਹੜਾ 17/7/20 ਵਾਲਾ ਪੱਤਰ ਮੜ੍ਹਿਆ ਸਾਡੇ ਨਵੇਂ ਨੌਜਵਾਨਾਂ ਤੇ, ਪੁਰਾਣੀ ਪੈਨਸ਼ਨ ਸਕੀਮ ਹੋਵੇ, ਮਿਡ ਡੇ ਮੀਲ ਹੋਣ, ਆਸ਼ਾ ਵਰਕਰ ਹੋਣ, ਸਾਡੇ ਪਾਰਟ ਟਾਈਮ ਸਵੀਪਰ ਸਾਡੇ ਭੈਣਾਂ ਭਰਾ ਹੋਣ, ਸਾਡੇ ਬਿਜਲੀ ਦੇ ਅਦਾਰੇ 'ਚ CHB ਕਾਮੇ ਹੋਣ, ਪੈਸਕੋ ਵਾਲੇ ਹੋਣ, ਬਹੁਤ ਲੰਮੀ ਸਾਡੇ ਕੋਲ ਲਾਈਨ ਆ ਸਾਡੇ ਮਸਲਿਆਂ ਦੀ। ਤੇ ਮੈਂ ਕਹਿਣਾ ਚਾਹੁੰਦਾ ਕਿ ਬਿਜਲੀ ਦੇ ਅਦਾਰੇ ਦੇ ਵਿੱਚ ਮੁਲਾਜ਼ਮ ਜਥੇਬੰਦੀਆਂ ਨੇ, ਮੇਰੇ ਨਾਲ ਦੇ ਸਹਿਯੋਗੀ, ਉਹਨਾਂ ਨੂੰ ਸਮਾਂ ਨਹੀਂ ਮਿਲੂਗਾ, ਮੰਚ ਤੇ ਬੈਠੇ ਆ। ਸਾਥੀ ਜਸਬੀਰ ਆਂਡਲੂ ਆ, ਸਾਥੀ ਸੁਖਵਿੰਦਰ ਚਾਹਲ ਆ, ਸਾਥੀ ਦਵਿੰਦਰ ਪਸ਼ੌਰ ਆ, ਸਾਥੀ ਕੁਲਵਿੰਦਰ ਢਿੱਲੋਂ ਆ, ਸਾਥੀ ਹਰਪਾਲ ਸਿੰਘ ਆ, ਹੋਰ ਬਹੁਤ ਸਾਰੇ ਸਾਥੀ ਜਿਨ੍ਹਾਂ ਦੇ ਮੈਂ ਨਾਂ ਨਹੀਂ ਲੈ ਸਕੂੰਗਾ। ਅਸੀਂ ਅਦਾਰੇ ਦੇ ਵਿੱਚ ਇਸ ਸਰਕਾਰ ਦਾ ਦਮ ਘੁੱਟ ਕੇ 2024 ਦੇ ਵਿੱਚ 4 ਦਿਨ ਦੀ ਸਮੂਹਿਕ ਛੁੱਟੀ ਲੈ ਕੇ, ਉਹ ਹੜਤਾਲ ਆ ਇੱਕ ਕਿਸਮ ਦੀ। ਚੌਥੇ ਦਿਨ ਜਦੋਂ ਇਹਨਾਂ ਦੀਆਂ ਰਗਾਂ ਖੁੱਲੀਆਂ, ਫਿਰ ਇਹਨਾਂ ਨੇ ਸਾਨੂੰ ਬੁਲਾਇਆ। ਪੰਜਾਬ ਸਰਕਾਰ ਦੇ ਵਿੱਚ 4/9/14 ਬੰਦ ਆ। ਸਾਡੀ ਮੈਨੇਜਮੈਂਟ ਕਹਿੰਦੀ ਸੀ ਉੱਥੇ ਬੰਦ ਆ, ਤੁਹਾਡਾ 9/16/23 ਨਹੀਂ ਖੁੱਲ ਸਕਦਾ। ਅਸੀਂ ਭਰਾਓ ਤੁਹਾਨੂੰ ਦੱਸਣਾ ਚਾਹੁੰਦੇ ਆ, ਅਸੀਂ ਪਿਛਲੇ ਸਾਲ 9/16/23 ਖੁਲਵਾਇਆ ਇਹਨਾਂ ਦੀਆਂ ਰਗਾਂ ਘੁੱਟ ਕੇ, 4 ਦਿਨ ਕੰਮ ਰੋਕ ਕੇ। ਇਸ ਵਾਰੇ 4 ਦਿਨ ਅਗਸਤ ਦੇ ਵਿੱਚ ਫੇਰ ਕੰਮ ਰੋਕਿਆ। ਸਾਡਾ ਸਾਥ ਦਿੱਤਾ ਤੁਸਾਂ।
ਜਿੰਨਾ ਚਾਹੁੰਦੇ ਸੀ ਓਨਾ ਨਹੀਂ ਦਿੱਤਾ, ਲੇਕਿਨ ਸਾਡਾ ਸਾਥ ਦਿੱਤਾ ਕਿਸਾਨ ਜਥੇਬੰਦੀਆਂ ਨੇ, ਸੰਘਰਸ਼ੀ ਲੋਕਾਂ ਨੇ। ਉਹਨਾਂ ਨੇ ਕਿਤੇ ਤਰੇਲੀ ਨਹੀਂ ਲਿਆਂਦੀ ਤੇ ਅਸੀਂ ਫੇਰ ਬਹੁਤ ਕੁਝ ਕੱਢਿਆ। ਅਸੀਂ ਜਿਹੜੇ ਸਾਡੇ ਪੋਲਾਂ ਤੇ ਸੜ ਕੇ, ਡਿੱਗ ਕੇ, ਜਾਨ ਦੇ ਕੇ ਗਏ, ਬਲੀਦਾਨ ਦੇ ਕੇ ਗਏ ਆ, ਉਹਨਾਂ ਲਈ ਅਸੀਂ ਪਿਛਲੇ ਵਰੇ 20 ਲੱਖ ਰੁਪਈਆ, ਪਹਿਲਾਂ 10 ਲੱਖ ਮਿਲਦਾ ਸੀ, ਅਸੀਂ 30 ਲੱਖ ਕਰਵਾਇਆ। ਇਸ ਵਰੇ 5 ਲੱਖ ਹੋਰ ਵਧਾਇਆ। ਬਹੁਤ 15 ਸਰਕੂਲਰ ਹੋਏ ਆ ਜਿਹੜੀ ਸਰਕਾਰ ਨੇ।